ਨਿਹੰ/ਗ ਸਿੰਘ ਦੇ ਬਾਣੇ ਦੇ ਵਿੱਚ ਇਹ ਨੌਜਵਾਨ ਕਰਦਾ ਸੀ ਲੋਕਾਂ ਦੇ ਨਾਲ ਕਰੋੜਾਂ ਦੀ ਠੱਗੀ। ਜੀ ਹਾਂ, ਮਾਮਲਾ ਸਾਹਮਣੇ ਆਇਆ ਹੈ ਅੰਮ੍ਰਿਤਸਰ ਤੋਂ, ਜਿੱਥੇ ਕਿ ਇੱਕ ਨੌਜਵਾਨ ਕਰੋੜਾਂ ਦੀ ਠੱਗੀ ਕਰਦਾ ਹੋਇਆ ਪਾਇਆ ਗਿਆ ਤੇ ਇਹ ਨਿਹੰ/ਗ ਸਿੰਘ ਦੇ ਬਾਣੇ ਦੇ ਵਿੱਚ ਸੀਗਾ। ਦਰਅਸਲ ਮਾਮਲਾ ਦੱਸਿਆ ਜਾ ਰਿਹਾ ਹੈ ਅੰਮ੍ਰਿਤਸਰ ਅਤੇ ਗੁਰੂ ਕੀ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦਾ, ਜਿੱਥੇ ਕਿ ਇੱਕ ਨੌਜਵਾਨ ਜੋ ਹੈ ਅੰਮ੍ਰਿਤਸਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਲੇਕਿਨ ਇਹ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਜੋ ਹੈ ਨਿਹੰ/ਗ ਸਿੰਘ ਦੇ ਬਾਣੇ ਦੇ ਵਿੱਚ ਰਹਿੰਦਾ ਸੀ, ਉੱਥੇ ਲੋਕਾਂ ਦੇ ਨਾਲ ਠੱਗੀ ਕਰਦਾ ਸੀ ਉਹਨਾਂ ਨੂੰ ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ, ਤੇ ਉਸ ਤੋਂ ਬਾਅਦ ਇਹ ਉੱਥੋਂ ਦੀ ਫਰਾਰ ਹੋ ਗਿਆ। ਲੇਕਿਨ ਬੀਤੇ ਹੀ ਦਿਨਾਂ ਦੇ ਵਿੱਚ ਇਹ ਨੌਜਵਾਨ ਇੱਕ ਵਾਰ ਫਿਰ ਤੋਂ ਸਰਗਰਮ ਹੋ ਗਿਆ। ਅੰਮ੍ਰਿਤਸਰ ਦੇ ਵਿੱਚ ਇਸ ਨੌਜਵਾਨ ਦੇ ਵੱਲੋਂ ਫਿਰ ਤੋਂ ਲੋਕਾਂ ਨੂੰ ਠੱਗਣਾ ਸ਼ੁਰੂ ਕਰ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਤੁਹਾਨੂੰ ਦੱਸ ਕਿ ਇਹ ਖਬਰ ਜੋ ਹੈ police ਤੱਕ ਪੁੱਜੀ ਤੇ police ਦੇ ਵੱਲੋਂ ਹੁਣ ਇਸ ਨੌਜਵਾਨ ਨੂੰ ਅੰਮ੍ਰਿਤਸਰ ਤੋਂ ਕਾਬੂ ਕਰ ਲਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵੱਲੋਂ ਜੋ ਹੈ ਅੰਮ੍ਰਿਤਸਰ ਦੇ ਵਿੱਚ ਚਾਰ ਕਰੋੜ ਅਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਦੋ ਕਰੋੜ ਦੀ ਠੱਗੀ ਕੀਤੀ ਗਈ। ਇੱਥੋਂ ਤੱਕ ਕਿ ਫਿਰੋਜ਼ਪੁਰ ਦੇ ਵਿੱਚ ਵੀ ਕਰੋੜਾਂ ਰੁਪਏ ਦੀ ਠੱਗੀ ਇਸ ਨੌਜਵਾਨ ਦੇ ਵੱਲੋਂ ਕੀਤੀ ਗਈ ਹੈ। ਹਾਲਾਂਕਿ ਅਨੰਦਪੁਰ ਸਾਹਿਬ ਤੋਂ ਜੋ ਹੈ ਇਸ ਵੱਲੋਂ ਠੱਗੀ ਕਰਕੇ ਫਰਾਰ ਹੋ ਗਿਆ ਗਿਆ ਸੀ, ਲੇਕਿਨ ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਦੇ ਵਿੱਚ ਜੋ ਹੈ ਇਸ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ ਹੈ। ਤਾਂ ਇਸ ਮਗਰੋਂ police ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਤਰੀਕੇ ਦੇ ਨਾਲ ਇਸ ਨੂੰ ਕਾਬੂ ਕੀਤਾ ਗਿਆ, ਕੀ ਕੁਝ ਇਸ ਦੇ ਵੱਲੋਂ ਜੋ ਹੈ ਠੱਗਿਆ ਜਾਂਦਾ ਸੀ, ਉਹ ਸਾਰੀ ਜਾਣਕਾਰੀ ਤੁਸੀਂ ਸੁਣ ਸਕਦੇ ਹੋ।
ਹਾਂਜੀ, ਇੱਕ ਤੁਸੀਂ ਥੋੜਾ ਚਿਰ ਪਹਿਲਾਂ ਕੇਸ ਸੁਣਿਆ ਹੋਊਗਾ ਕਿ ਨਿਹੰਗੀ ਬਾਣੇ ਦੇ ਵਿੱਚ ਡਿਸਗਾਈਜ਼ ਹੋ ਕੇ ਬਾਣੇ ਨੂੰ ਮੈਲਾ ਕਰਦੇ ਕੁਛ ਜਿਹੜੇ ਅਨਸਰ ਆ, ਜਿਹੜੇ ਅਨੰਦਪੁਰ ਸਾਹਿਬ ਦੇ ਵਿੱਚ ਜਿਨ੍ਹਾਂ ਨੇ ਕਰੋੜਾਂ ਦੀ ਠੱਗੀ ਮਾਰੀ ਆ। ਇਸ ਤੋਂ ਪਹਿਲਾਂ ਜਿਹੜਾ ਇਹਨਾਂ ਦਾ ਇਹ ਮੋਡਸ ਆਪਰੈਂਡੀ ਆ, ਹੁਣ ਸਮਝ ਆ ਰਿਹਾ ਕਿ ਹੈਬਿਚੁਅਲ ਕ੍ਰਿਮੀਨਲਸ ਨੇ, ਤੇ ਇਸ ਤੋਂ ਪਹਿਲਾਂ ਇਹਨਾਂ ਨੇ ਇਹੋ ਜਿਹਾ ਹੀ ਕੁਛ ਅੰਮ੍ਰਿਤਸਰ ਕੀਤਾ ਤੇ ਉਦੋਂ ਇਹਨਾਂ ਨੇ ਆਏ ਗੋਲ ਦਸਤਾਰੇ ਬੰਨ੍ਹਦੇ ਹੁੰਦੇ ਸੀਗੇ। ਫਿਰ ਇਹਨਾਂ ਨੇ ਆਪਣੇ ਮਤਲਬ ਵੀ ਅਸ- ਅਸਲ ਵੇਸ਼ਭੂਸ਼ਾ ਚ ਆ ਕੇ ਆਪਦੇ ਕੇਸ ਕਟਾ ਕੇ ਇੱਥੇ ਅਨੰਦਪੁਰ ਸਾਹਿਬ ਆਏ। ਇੱਥੇ ਇਹਨਾਂ ਨੇ ਆਪਣੇ ਆਪ ਨੂੰ ਡਿਸਗਾਈਜ਼ ਕੀਤਾ ਨਿਹੰਗ ਸਿੱਖ। ਤੇ ਜਿੱਦਾਂ ਸਾਡੇ ਕੋਲ ਭੈਣ ਜੀ ਨੇ, ਇੱਕ ਸੌ ਤੇਰਾਂ ਨੰਬਰ ਐਫ ਆਈ ਆਰ ਹੈ ਇਹਨਾਂ ਦੀ, ਇਹਨਾਂ ਦਾ ਬਿਊਟੀਕ ਸੀਗਾ, ਇਕੱਤੀ ਲੱਖ ਦੀ ਤਕਰੀਬਨ ਇਹਨਾਂ ਨਾਲ ਠੱਗੀ ਮਾਰੀ ਹੈ ਇਹਨਾਂ ਨੇ। ਇੱਧਰ ਸਾਡੇ ਕੋਲ ਸਤਪਾਲ ਜਿਊਲਰਸ ਨੇ, ਠੀਕ ਹੈ ਜੀ, ਅਲੱਗ-ਅਲੱਗ ਐਫ ਆਈ ਆਰਸ ਦਰਜ ਨੇ। ਕਹਿਣ ਤੋਂ ਭਾਵ ਤੁਸੀਂ ਹੈਰਾਨ ਹੋਵੋਗੇ ਕਿ ਇਹਨਾਂ ਨੇ ਜੁਐਲਰਸ ਤੋਂ ਲੈ ਕੇ ਇੱਕ ਹਲਵਾ- ਹਲਵਾਈ ਤੱਕ ਕਿਸੇ ਨੂੰ ਨਹੀਂ ਛੱਡਿਆ, ਹਰ ਬੰਦੇ ਤੋਂ ਛੋਟੀਆਂ-ਛੋਟੀਆਂ ਠੱਗੀਆਂ ਸਾਰਿਆਂ ਤੋਂ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਹੀ ਸਾਰਾ ਕੁਝ ਪਹਿਲਾਂ ਅੰਮ੍ਰਿਤਸਰ ਕਰਕੇ ਹਟੇ ਆ, ਉਸ ਤੋਂ ਬਾਅਦ ਉਹੀ ਸਾਰਾ ਕੁਝ ਅਨੰਦਪੁਰ ਸਾਹਿਬ ਹੁੰਦਾ। ਤੇ ਮੌਕੇ ਦੇ ਜਿਹੜੇ ਆਫੀਸਰ ਨੇ, ਉਹਨਾਂ ਨਾਲ ਫੈਮਿਲੀ ਰਾਬਤਾ ਕਰਨਾ ਚਾਹੁੰਦੀ ਆ। ਤੁਸੀਂ ਹੁਣ ਅਫਸੋਸ ਦੇਖੋਗੇ ਕੀ ਹੈ ਕਿ ਉਹਨਾਂ ਨਾਲ ਹਲੇ ਵੀ ਫੈਮਿਲੀ ਦੇ ਕੰਟੀਨਿਊਸ ਫੋਨਸ ਤੋਂ ਬਾਵਜੂਦ ਮੇਰੀ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ, ਮੇਰੀ ਇੰਟਰਵੈਂਸ਼ਨ ਤੋਂ ਬਾਵਜੂਦ। ਮੈਂ ਨਹੀਂ ਚਾਹੁੰਦਾ ਮੈਂ ਤੁਹਾਨੂੰ ਵੀਡੀਓ ਫੁਟੇਜਸ ਜਾਂ ਰਿਕਾਰਡਿੰਗ ਪ੍ਰੋਵਾਈਡ ਕਰਾਵਾਂ, ਪਰ ਉਹ ਵੀ ਅਵੇਲੇਬਲ ਹੋ ਜਾਣਗੀਆਂ, ਜਿਹਦੇ ਵਿੱਚ ਐਸਐਚਓ ਸਾਹਿਬ ਨੇ ਇਹ ਮੰਨਿਆ ਕਿ ਜਿਹੜੀ ਅਗਲੀ ਹੈਰਾਨੀ ਦੀ ਗੱਲ ਹੈ, ਉਸ ਡਰੈਡਡ ਕ੍ਰਿਮੀਨਲ ਨੂੰ ਅੰਮ੍ਰਿਤਸਰ ਤੋਂ ਇੱਥੇ ਲੈ ਕੇ ਆਉਣ ਦੇ ਵਾਸਤੇ ਇਹਨਾਂ ਦੀ ਗੱਡੀ ਲਈ ਜਾ ਰਹੀ ਹੈ, ਪੈਟਰੋਲ ਇਹ ਪਵਾ ਰਹੇ ਨੇ। Is this the policing we are paying for in Punjab?
ਐਂਡ ਇਹ ਤੁਹਾਡੇ ਮੀਡੀਆ ਦੇ ਜ਼ਰੀਏ ਜਿਹੜਾ ਸਖਤ ਨੋਟਿਸ ਆ, ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ Punjab ਆ, ਕੋਈ ਬਨਾਨਾ ਰਿਪਬਲਿਕ ਨਹੀਂ ਹੈਗਾ ਜਿੱਥੇ ਆਹ ਹਾਲ ਹੋ ਰਿਹਾ। ਜਿਹੜੇ ਲੋਕਾਂ ਦੇ ਨਾਲ ਠੱਗੀਆਂ ਵੱਜੀਆਂ ਉਹੀ ਆਪਣਾ ਖਰਚਾ ਕਰ ਕਰਕੇ। ਔਰ ਸੈਕਿੰਡ ਜਿਹੜੀ ਚੀਜ਼ ਹੈ, police ਇਨਵੈਸਟੀਗੇਸ਼ਨ ਦੇ ਵਿੱਚ ਇਸ ਫੈਮਿਲੀ ਨੂੰ ਸਿੱਧਾ ਕ੍ਰਿਮੀਨਲ ਦੇ ਸਾਹਮਣੇ ਮਿਲਾਇਆ ਜਾ ਰਿਹਾ। ਇਹ ਇੰਟਰੋਗੇਟ ਕਰ ਰਹੇ ਆ ਕਿ ਉਹ ਜਿਹੜਾ ਕ੍ਰਿਮੀਨਲ ਹੈ ਉਹਦੀ ਬਿਹਾਫ ਦੇ ਉੱਤੇ ਉਹਦੇ ਕਿਹੜੇ-ਕਿਹੜੇ ਬੰਦੇ ਆ ਜਿਹੜੇ ਜਿਨ੍ਹਾਂ ਨਾਲ ਉਹਦੇ ਲਿੰਕ ਨੇ, ਜਿਹੜੇ ਉਹਨੂੰ ਚਾਰ ਚਾਰ ਪੰਜ ਪੰਜ ਵਕੀਲ ਕਰਕੇ ਦੇ ਰਹੇ ਆ। Basically abuse the process of law ਹੋ ਰਿਹਾ, ਜਿਹੜੀ ਚੀਜ਼ ਤੇ ਅਸੀਂ ਗੌਰ ਕਰਨਾ ਚਾਹੁੰਦੇ ਹਾਂ। ਬਾਕੀ ਇਹਦੇ ਵਿੱਚ ਇੱਕ ਲਿੰਚ ਪਿਨ ਹੈ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਅੱਸੀਆਂ ਦਾ ਨੱਬਿਆਂ ਦਾ ਦੌਰ ਸੀਗਾ, ਉਸ ਵੇਲੇ ਵੀ ਕੁਝ ਐਸੇ ਤਰੀਕੇ ਬੰਦੇ ਡਿਸਗਾਈਜ਼ ਕਰਕੇ ਸਿੱਖ ਸਰੂਪ ਨੂੰ ਟਾਰਗੇਟ ਕਰਕੇ ਇਸ ਸਰੂਪ ਨੂੰ ਮਾੜਾ ਬਣਾਉਣ ਵਾਸਤੇ, ਇਸ ਇੰਟੈਂਸ਼ਨ ਵਾਸਤੇ, ਕਿਉਂਕਿ ਮੈਂ ਵੀ ਸਿਰ ਤੇ ਉਹੀ ਦਮਾਲਾ ਧਾਰਦਾ ਜਿਹੜਾ ਇਹਨਾਂ ਨੇ ਧਾਰਿਆ, ਉਹ ਦਮਾਲਾ ਇਹਨਾਂ ਨੇ ਸਿਰ ਤੇ ਰੱਖ ਕੇ ਉਸ ਵੇਲੇ ਵੀ ਇਹ ਬੰਦਿਆਂ ਦੀ ਜਿਹੜੀ ਪਿਲਫਰਮੈਂਟ ਹੋਈ ਹੈ, ਅੱਜ ਵੀ ਉਹੀ ਕੁਝ ਹੋ ਰਿਹਾ ਆ। ਤੇ ਅੰਮ੍ਰਿਤਸਰ ਤੋਂ ਹੀ ਉਹਨਾਂ ਬੰਦਿਆਂ ਦਾ ਫੜਿਆ ਜਾਣਾ, ਜਿੱਥੇ ਉਹਨਾਂ ਨੇ ਪਹਿਲਾਂ ਠੱਗੀ ਮਾਰੀ, ਕਰੋੜਾਂ ਦੀਆਂ ਠੱਗੀਆਂ ਮਾਰ ਕੇ ਇੰਨਾ ਮਾਸ ਚੰਕ ਆਫ ਪੀਪਲ ਸਾਰਿਆਂ ਨੂੰ ਇਫੈਕਟ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਇਸ ਤਰੀਕੇ ਨਾਲ ਰੋਮ ਰਾਉਂਡ ਹੋਣਾ ਤੇ ਹੁਣ ਵੀ police ਦੀ ਸੰਜੀਦਗੀ ਨਾਲ ਲੈਣਾ, ਇਹ ਸਾਰੇ ਬਹੁਤ ਗੰਭੀਰ ਮੁੱਦੇ ਨੇ। ਤੇ ਜੇ ਇੱਥੇ ਸਾਨੂੰ ਬਣਦਾ ਇਨਸਾਫ ਨਾ ਮਿਲਿਆ ਤੇ ਫਿਰ ਸਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਊਗਾ, ਕਿਸੇ neutral agency such like C B I ਤੋਂ ਅਸੀਂ ਇਨਕੁਆਇਰੀ ਦੀ ਮੰਗ ਕਰਾਂਗੇ, ਕਿਉਂਕਿ ਜਿਹੜਾ ਨਵਾਂ ਭਾਰਤੀ ਨਿਆਂ ਸੰਹਿਤਾ ਆ ਉਹਦੇ ਵਿੱਚ ਵੀ ਬਤੌਰ ਇੱਕ ਸੌ ਸਤਾਸੀ ਸੈਕਸ਼ਨ ਆ। ਜੇ police ਚਾਹਵੇ, ਮੈਂ ਤੁਹਾਨੂੰ ਦੱਸ ਦੇਣਾ ਚਾਹਾਂ, ਨੱਬੇ ਦਿਨਾਂ ਦੇ ਵਿੱਚ ਪੰਦਰਾਂ ਪੰਦਰਾਂ ਦਿਨਾਂ ਦਾ ਰਿਮਾਂਡ ਜਿਹੜਾ ਆ police ਬੜੇ ਆਰਾਮ ਨਾਲ ਲੈ ਸਕਦੀ ਆ। ਅਸੀਂ ਜੱਜ ਸਾਹਿਬ ਨੂੰ ਵੀ ਇੱਥੇ ਉਹ ਲਾਅ ਸਾਈਟ ਕੀਤਾ, ਪਰ ਅਫਸੋਸ ਮੈਂ ਕਦੇ ਇਸ ਤਰੀਕੇ ਸੋਚਿਆ ਨਹੀਂ ਸੀ ਮੈਂ ਗੱਲ ਕਰੂੰਗਾ, ਪਰ ਅਫਸੋਸ ਜੱਜ ਸਾਹਿਬ ਖੁਦ ਇੱਕ ਜੁਡੀਸ਼ੀਅਲ ਆਫੀਸਰ ਜਿਹੜੇ ਇੱਥੇ ਨੇ ਉਹ ਫੀਮੇਲ ਆਫੀਸਰ ਨੇ, ਉਹ ਤਾਂ ਵੀ ਇੱਕ ਫੀਮੇਲ ਦੀ ਸੰਵੇਦਨਾ ਨਹੀਂ ਸਮਝ ਪਾ ਰਹੇ ਜਿਹਦੀਆਂ ਦੋ ਬੱਚੀਆਂ, ਜਿਹਨੂੰ ਵਿਆਹੁਣਾ, ਜਿਹਨੇ ਆਪਣੀ ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਉੱਥੇ ਲਾਤੀ ਹੈ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ, ਬਟ ਐਟ the and ਜੋ ਸਾਡੇ ਕੋਲ ਰਾਹ ਬਚਦਾ ਫਿਰ ਸਾਡੇ ਕੋਲ ਮਾਣਯੋਗ ਹਾਈ ਕੋਰਟ ਦਾ ਰਾਹ ਬਚਦਾ। ਤੇ ਇਦਾਂ ਦੇ ਕੇਸਿਸ ਪਹਿਲਾਂ ਵੀ ਹੋਏ ਨੇ ਤੇ ਜਿਹਦੇ ਵਿੱਚ ਨਿਊਟਰਲ ਏਜੰਸੀ ਨੂੰ ਜਿਹੜੀ ਹੈ ਇਨਕੁਆਇਰੀ ਮਾਰਕ ਕੀਤੀ ਗਈ ਹੈ, ਕਿਉਂਕਿ ਇਹ ਖਦਸ਼ਾ ਜਤਾਇਆ ਜਾ ਰਿਹਾ ਕਿ ਜਿਹੜੀ ਆ ਹੋ ਸਕਦਾ ਕੁਝ ਰਲਿਆ ਮਿਲਿਆ ਹੋਵੇ। ਇਸ ਕਰਕੇ ਜਤਾਇਆ ਜਾ ਰਿਹਾ ਕਿਉਂਕਿ ਜਿਹੜੇ ਇੱਥੇ ਸਾਰੇ ਮੇਰੇ ਕੋਲ ਖੜੇ ਨੇ ਇਸ ਸਾਰੀ ਚੀਜ਼ ਦੇ ਜਿਨ੍ਹਾਂ ਨਾਲ ਇਹ ਕ੍ਰਾਈਮ ਕਮਿਟ ਹੋਇਆ, ਇਹਨਾਂ ਨੂੰ ਲੱਗ ਰਿਹਾ ਕਿ ਕਿਸੇ ਕਿਸਮ ਨਾਲ ਇੱਕ ਜਿਹੜੀ police ਦੀ ਜਿਹੜੀ ਗੰਢ ਤੋਪ ਆ ਉਹ ਇਹ ਮਹਿਸੂਸ ਕਰ ਰਹੇ ਨੇ ਸਾਰੇ। ਸੋ ਇਹੀ ਗੱਲ ਹੈ ਕਿ ਇੱਥੇ ਕਿਤੇ ਜਿਹੜਾ ਕੋਈ ਡਿਊਟੀ police ਆਫੀਸ਼ੀਅਲ ਵੀ ਹੈ ਉਹਨੂੰ ਵੀ ਸਾਡੀ ਬੇਨਤੀ ਹੈ ਕਿ ਆਪਣਾ as per law and order ਆਪਣਾ ਮੈਂਡੇਟ ਜਿਹੜਾ ਹੈਗਾ ਉਹਦੇ ਅਕੋਰਡਿੰਗਲੀ ਆਪਣੀ ਨੌਕਰੀ ਨਿਭਾਓ। ਤੇ ਇਹ ਜੋ ਤੁਸੀਂ ਜਿਸ ਚੀਜ਼ ਦੀ ਸਹੁੰ ਚੱਕਦੇ ਹੋ ਸੰਵਿਧਾਨ ਦੀ, ਜਿਹੜਾ ਰੂਲ ਆਫ ਲਾਅ ਦੀ ਚੱਕਦੇ ਹੋ, ਤੇ ਮੈਂ ਬੇਨਤੀ ਕਰਦਾ ਰੋਪੜ ਦੇ ਐਸਐਸਪੀ ਸਾਹਿਬ ਨੂੰ ਵੀ ਤੇ ਡੀਜੀਪੀ ਸਾਹਿਬ ਨੂੰ ਵੀ ਇਹਦਾ ਆਪਣਾ ਜਿਹੜਾ ਨੋਟਿਸ ਹੈ ਉਹ ਲੈਣ। ਲਾਅ ਸਾਡੇ ਬਦਲ ਗਏ ਆ, ਪਹਿਲਾਂ ਸੀਆਰਪੀਸੀ ਦੇ ਵਿੱਚ ਇੱਕ ਸੌ ਬਤਾਲੀ ਹੁੰਦਾ ਸੀਗਾ, ਅੱਜ ਨਵੇਂ ਸੈਕਸ਼ਨਸ ਆ ਗਏ ਆ। ਇੱਕ ਸੌ ਛਿਆਹਠ ਹੁੰਦਾ ਸੀ ਅਹੁਦੇ ਦੀ ਦੁਰਵਰਤੋਂ, ਜਿਹੜਾ ਆਪਣੀ ਨੌਕਰੀ ਨਹੀਂ ਕਰਦਾ।
ਐਲੀਮੈਂਟ ਸੇਮ ਹੈਗਾ। ਉਹ ਮਜਬੂਰਨ ਸਾਨੂੰ ਇਹ ਨਾ ਹੋਵੇ ਵੀ ਜਿਹੜੇ ਨਾਲ police ਅਫੀਸ਼ੀਅਲਸ ਹੈ, ਸਾਨੂੰ ਉਹਨਾਂ ਦੇ ਖਿਲਾਫ ਵੀ ਫਿਰ ਜਿਹੜਾ ਆ ਕੋਈ ਉੱਚ ਕੋਰਟ ਤੋਂ ਐਕਸ਼ਨ ਲੈਣਾ। ਦੇਖੋ, ਇਹਦੇ ਵਿੱਚ ਇੱਕ ਚੀਜ਼ ਬੜੀ ਦੁਖਾਂਤ ਵਾਲੀ ਹੈ ਕਿ ਜੋ ਅਸੀਂ ਇੱਕ ਐਮਪੈਥੀ ਜਿਹੜੀ ਹੈ ਅਸੀਂ ਐਕਸਪੈਕਟ ਕਰਦੇ ਹਾਂ ਇੱਕ ਜੁਡੀਸ਼ੀਅਲ ਆਫੀਸਰ, ਕਾਰਨ ਇੱਥੇ ਹੈ ਕਿ ਅਸੀਂ ਦੱਸਿਆ ਹੈ ਕਿ ਆਲਰੇਡੀ ਇਹ ਡਰੈਡਡ ਕ੍ਰਿਮੀਨਲਸ ਨੇ। ਡਰੈਡਡ ਕ੍ਰਿਮੀਨਲ ਆਪਣੇ ਆਪ ਦੇ ਵਿੱਚ ਜੇ ਅਸੀਂ ਕ੍ਰਿਮੀਨਲ ਵੋਕੈਬਲਰੀ 'ਚ ਗੱਲ ਕਰੀਏ ਤੇ ਇਹ ਸਭ ਕੁਝ ਸੁਣਨ ਤੋਂ ਬਾਅਦ ਵੀ ਬੜੀ ਹਾਸੋਹੀਣੀ ਗੱਲ ਹੈ। ਕੋਈ ਜੱਜ ਸਾਹਿਬ ਪੁੱਛ ਰਹੇ ਆ ਕਿ ਤੁਸੀਂ ਕੰਪਲੇਨੈਂਟ ਵੱਲੋਂ ਅਪੀਅਰ ਹੋ ਰਹੇ ਹੋ ਕਿ ਤੁਸੀਂ ਦੂਜੇ ਪਾਸਿਓਂ ਅਪੀਅਰ ਹੋ ਰਹੇ ਹੋ? ਸੋ ਇਸ ਤਰੀਕੇ ਦਾ ਰਵੱਈਆ ਜਿਹੜਾ, ਉਸ ਦੇ ਬਾਵਜੂਦ ਅਸੀਂ ਉਹਨਾਂ ਨੂੰ ਬੀਐਨਐਸ ਦਾ ਇੱਕ ਸੌ ਸਤਾਸੀ ਜਿਹੜਾ ਸੈਕਸ਼ਨ ਹੈ ਉਹ ਵੀ ਸਾਈਟ ਕੀਤਾ ਕਿ ਆਹ ਸਾਰਾ ਕੁਝ ਤੁਸੀਂ ਸੁਓ ਮੋਟੋ ਵੀ ਕਰ ਸਕਦੇ ਹੋ for the principle of natural justice, ਕਿਉਂਕਿ ਸਾਹਮਣੇ ਸ਼ਰੇਆਮ ਦਿਖ ਰਿਹਾ ਸਾਰਾ ਕੁਝ। ਪਰ ਪਹਿਲੀ ਵਾਰ ਨਹੀਂ ਹੋਇਆ ਜੀ, ਅਫਸੋਸ ਆ। ਤੁਸੀਂ, ਮੈਂ ਬਹੁਤਾ ਸੱਚ ਕੁਝ ਚੀਜ਼ਾਂ ਇਸ ਵਰਦੀ 'ਚ ਨਹੀਂ ਬੋਲ ਸਕਦਾ, ਪਰ ਤੁਸੀਂ ਫਿਲਮਾਂ ਦੇਖੀਆਂ ਤੇ ਅਫਸੋਸ ਹੈ ਸਾਨੂੰ ਕਿ ਬਾਕੀ ਇਹ ਕਿ ਹਾਂ, police ਦੇ ਪਾਰਟ ਦੇ ਉੱਤੇ ਜੇ police ਵਾਲੇ ਚਾਹੁੰਦੇ, ਜੇ ਜੱਜ ਸਾਹਿਬ ਨੂੰ ਉਹ ਦੱਸਦੇ ਕਿ ਅਸੀਂ ਇੱਥੋਂ ਇੰਨੇ ਅਮਾਉਂਟ ਦੀ ਰਿਕਵਰੀ ਕਰਨੀ ਹੈ, ਇੱਥੋਂ ਅਸੀਂ ਆਹ ਅਮਾਉਂਟ ਦੀ ਰਿਕਵਰੀ ਕਰਨੀ ਹੈ, ਆਹ ਆਹ ਬੰਦਿਆਂ ਦੀਆਂ ਐਲੀਗੇਸ਼ਨਸ ਨੇ, ਜਿੰਨੇ ਇਹਦੇ ਉੱਤੇ ਗੰਭੀਰ ਇਲਜ਼ਾਮ ਨੇ, ਇੱਕ ਸੁਨਿਆਰੇ ਤੋਂ ਲੈ ਕੇ ਇੱਕ ਹਲਵਾਈ ਤੱਕ ਇਹਨਾਂ ਬੰਦਿਆਂ ਨੇ ਕੋਈ ਨਹੀਂ ਬਖਸ਼ਿਆ, ਤੇ ਇੰਨੇ ਬੰਦੇ ਜਦੋਂ ਅਸੀਂ ਉਹਨਾਂ ਨਾਲ ਸੰਪਰਕ ਕਰਾਂਗੇ ਤੇ ਇਹ ਸਾਰੀ ਇੰਟਰੋਗੇਸ਼ਨ ਤੇ ਸਾਨੂੰ ਟਾਈਮ ਲੱਗੇਗਾ। police ਵਾਲਿਆਂ ਕੋਲ ਆਉਂਦੇ ਆ ਤੇ ਮੈਂ ਉਹਨਾਂ ਤੋਂ ਹੈਲਪ ਮੰਗਦਾ, "Where is the investigation officer?" ਮੈਂ ਉਹਨਾਂ ਨੂੰ ਪੁੱਛਦਾ, ਪੀਪੀ ਸਾਹਿਬ ਕਿੱਥੇ ਨੇ? ਕਿਉਂਕਿ ਦੇਖੋ, ਐਫ ਆਈ ਆਰ ਹਾਲੇ ਤੱਕ ਇੰਟਰਨੈਟ ਤੇ ਨਹੀਂ ਚੜਾਈ ਗਈ। ਜਦ ਤੱਕ ਚਲਾਨ ਪੇਸ਼ ਨਹੀਂ ਹੁੰਦਾ, ਅਸੀਂ ਈ ਕੋਰਟਸ ਵਾਲੀ ਐਪ ਦੇ ਵਿੱਚੋਂ ਫਰਦਰ ਐਕਟੀਵਿਟੀ ਨਹੀਂ ਕਰ ਸਕਦੇ। ਇਹ ਭੈਣ ਜੀ, ਅਸੀਂ ਅਨੰਦਪੁਰ ਸਾਹਿਬ ਸਾਡਾ ਛੋਟਾ ਜਿਹਾ ਸ਼ਹਿਰ ਆ, ਅੰਕਲ ਸਾਡੇ ਕੋਲ ਆਏ ਕਿਉਂਕਿ ਉਹ ਬੰਦੇ ਸਾਡੇ ਗਵਾਂਢ 'ਚ ਸੀਗੇ, ਇਹ ਸਾਰੇ ਸਾਡੇ ਨਾਲ ਵੈਸੇ ਸੰਪਰਕ 'ਚ ਸੀਗੇ, ਠੀਕ ਹੈ ਜੀ। ਉਹ ਮੇਰੀ ਇਹਨਾਂ ਨਾਲ ਕਮਿਟਮੈਂਟ ਸੀ ਕਿ ਮੇਰੇ ਲਈ ਇਹ ਦਸਵੰਧ ਦਾ ਕੇਸ ਹੈ, ਮੈਂ ਅੱਜ ਹਾਈ ਕੋਰਟ ਦਾ ਸਾਰਾ ਕੁਝ ਉੱਥੇ ਸ਼ਟ ਡਾਊਨ ਕਰਕੇ ਮੈਂ ਸਪੈਸ਼ਲੀ ਇੱਥੇ ਆਇਆ। ਪਰ ਹੈਰਾਨੀ ਦੀ ਗੱਲ ਹੈ, ਸਾਡੇ ਨਾਲ ਇੱਥੋਂ ਅਨੰਦਪੁਰ ਸਾਹਿਬ ਬਾਰ ਕੌਂਸਲ ਤੋਂ ਖੋਖਰ ਸਾਹਿਬ ਜੁੜੇ ਆ। ਇਹਨਾਂ ਦਾ ਵੀ ਅੱਗੇ ਬਹੁਤ ਇਹੋ ਜਿਹਾ ਤਜਰਬਾ ਰਿਹਾ। ਕੁਛ ਇਸੇ ਤਰੀਕੇ ਦੇ ਪੁਰਾਣੇ ਡਿਫੈਕਟਿਵ ਇਨਵੈਸਟੀਗੇਸ਼ਨ ਵਾਲੇ ਆਫੀਸਰਸ ਨੇ ਜਿਨ੍ਹਾਂ ਦੇ ਖਿਲਾਫ ਇਹਨਾਂ ਨੇ ਇਨਕੁਆਇਰੀਜ਼ ਓਪਨ ਕਰਾਈਆਂ, ਬਤੌਰ ਉਹਨਾਂ ਤੇ ਲੀਗਲ ਐਕਸ਼ਨ ਵੀ ਕਰਾਇਆ, ਠੀਕ ਹੈ ਜੀ। ਸੋ ਇਹ ਸਾਡੇ ਨਾਲ ਅੱਜ ਇੱਥੇ ਜੁੜੇ। ਬਾਕੀ ਅਸੀਂ ਵਕੀਲ ਹੋਣ ਤੋਂ ਪਹਿਲਾਂ ਇੱਕ ਇਨਸਾਨ ਵੀ ਹੈਗੇ ਆ, ਤੇ ਇਹ ਜਿਹੜੇ ਇਹੋ ਜਿਹੇ ਐਲੀਮੈਂਟਸ ਨੇ ਜਿਹੜੇ ਧਰਮ ਨੂੰ ਇਸ ਤਰੀਕੇ ਲੱਜ ਲਾ ਰਹੇ ਆ, ਜਿਹੜੇ ਆਮ ਗਰੀਬ ਗਊ ਦੀ ਜਿਹੜੀ ਰੱਖਿਆ ਆ, ਸੋ ਉਸ ਵਾਸਤੇ ਸਾਨੂੰ ਇੱਥੇ ਹੁਣੇ ਪ੍ਰਧਾਨ ਸਾਹਿਬ ਵੀ ਲੰਘੇ ਨੇ, ਚਬਰੇਵਾਲ ਸਾਹਿਬ, ਤੇ ਉਹ ਵੀ ਆਖ ਰਿਹਾ ਕਿ ਜੋ ਮੇਰੇ ਪਾਰਟ ਤੇ ਹੋਊਗਾ ਅਨੰਦਪੁਰ ਸਾਹਿਬ ਬਾਰ ਐਸੋਸੀਏਸ਼ਨ ਵੱਲੋਂ ਵੀ ਮੈਂ ਉਹਦੇ ਉੱਤੇ। ਪਰ ਹੈਰਾਨੀ ਦੀ ਗੱਲ ਹੈ ਕਿ ਐਡੀ ਜ਼ਿਆਦਾ ਖਬਰਾਂ ਲੱਗਣ ਦੇ ਬਾਵਜੂਦ, ਸਭ ਕੁਝ ਹੋਣ ਦੇ ਬਾਵਜੂਦ, ਐਸਐਚਓ ਸਾਹਿਬ ਨੂੰ ਸਭ ਕੁਝ ਕਮਿਊਨੀਕੇਟ ਕਰਨ ਦੇ ਬਾਵਜੂਦ, ਪੈਟਰੋਲ ਤੱਕ ਦਾ ਜਿਹੜਾ ਖਰਚਾ, ਦੇਖੋ, ਇੱਕ ਇੰਨੀ ਕੁ ਚੀਜ਼ ਤੋਂ ਹੀ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਂਦਾ ਕਿ ਗੱਡੀ ਇਹ ਖਰਚ ਰਹੇ ਆ, ਪੈਟਰੋਲ ਇਹ ਪਵਾ ਰਹੇ ਆ। This is not the policing we are expecting for in this modern district era.
ਕੁਝ ਲੋਕਾਂ ਨੇ ਹੀ ਹੈਲਪ ਕੀਤਾ, ਕਿਉਂਕਿ this is ਜਿਹੜਾ ਤੁਸੀਂ ਮੈਨੂੰ ਸਵਾਲ ਪੁੱਛ ਰਹੇ ਹੋ ਨਾ, ਇਹ ਬੇਸਿਕਲੀ ਇੱਕ police ਆਫੀਸਰ ਦਾ ਸਵਾਲ ਹੈ, ਇਹ ਐਸਐਚਓ ਦਾ ਸਵਾਲ ਹੈ। ਪਰ ਉਹ ਕਿਤੇ ਬੈਠੇ ਨੇ, ਬੇਸ਼ੱਕ ਉਹਨਾਂ ਨੂੰ ਸਵਾਲ ਜ਼ਰੂਰ ਪੁੱਛਿਓ, ਪਰ ਮੈਂ ਆਪਣੇ ਬਿਹਾਫ ਤੇ ਇਨਵੈਸਟੀਗੇਟ ਕੀਤਾ। ਸੱਠ ਲੱਖ ਦੀ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਠੱਗੀ ਮਾਰੀ ਜੀ। ਜਿਹੜੇ ਬੰਦਿਆਂ ਨੇ ਉੱਥੇ ਇਹਨਾਂ ਦੇ ਖਿਲਾਫ ਕੰਪਲੇਂਟ ਕੀਤੀ, ਉਹ ਦੱਸ ਰਿਹਾ ਉੱਥੇ ਵੀ ਇਹਨਾਂ ਨੇ ਕੋਈ ਆਰਗੇਨਾਈਜੇਸ਼ਨ ਬਣਾਈ ਸੀ। ਜਿੱਦਾਂ ਇੱਥੇ ਨੀਲੇ ਬਾਣਿਆਂ 'ਚ ਘੁੰਮਦੇ ਆ, ਉੱਥੇ ਚਿੱਟੇ ਰੰਗ ਦੇ ਕੁੜਤੇ ਪਜਾਮੇ ਪਾਉਂਦੇ ਸੀ ਤੇ ਪੀਲੇ ਰੰਗ ਦੇ ਗੋਲ ਦਸਤਾਰੇ ਬੰਨ੍ਹਦੇ ਸੀ। ਠੀਕ ਹੈ ਜੀ, ਇੱਕ ਸੰਪਰਦਾ ਨੂੰ ਪ੍ਰੋਪਰ ਦਿਖਾ ਕੇ ਇੱਥੇ ਇਹਨਾਂ ਨੇ ਦਲਾਂ ਪੰਥਾਂ ਦੀ ਇਮੇਜ ਨੂੰ ਟਾਰਨਿਸ਼ ਕਰਨ ਦੇ ਲਈ। ਪਰ ਇਹ ਮਹਾਰਾਜ ਲੈ ਕੇ ਗਏ ਆ ਦਸਮ ਦੀ ਬਾਣੀ, ਜੇ ਤੁਸੀਂ ਸੱਚ ਵੀ ਸੁਣਨਾ ਚਾਹੋ, ਸਾਡੀ ਸਿੱਖ ਜੂਰਿਸਪ੍ਰੂਡੈਂਸ ਵੀ ਦੇਖਣਾ ਚਾਹੋ, ਤੇ ਇਹੋ ਜਿਹੇ ਜਿਹੜੇ ਮਲੇਛ ਨੇ ਉਹ ਬਥੇਰੇ ਘੁੰਮਦੇ ਨੇ। ਸੋ ਮਹਾਰਾਜ ਉਦੋਂ ਹੀ ਕਹਿ ਗਏ ਆ ਕਿ ਭੇਖ ਦਗਾ ਜਗਤ ਮੈਂ ਲੋਗਨ ਕੋ ਬਸ ਕੀਨ, ਇਹ ਕੋਈ ਨਵੀਂ ਚੀਜ਼ ਨਹੀਂ ਹੋ ਰਹੀ।
ਹੁਣ ਅਗਲਾ ਤੁਹਾਡਾ ਜੇ ਕੋਈ
ਕੋਆਪਰੇਟ ਜੇ ਨਹੀਂ ਕਰਦੀ, ਠੀਕ ਹੈ, ਸਾਡੇ ਕੋਲ ਆ ਫੈਮਲੀਜ਼ ਹੈਗੀਆਂ, ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ ਸਿੱਧਾ। ਹਾਈ ਕੋਰਟ ਦੀ ਇਨੇਟ ਜੁਰਿਸਡਿਕਸ਼ਨ ਅਸੀਂ ਦੱਸਾਂਗੇ ਕਿ ਜਿਹੜੀਆਂ ਇਸ ਵੇਲੇ ਇੱਥੇ police ਪਾਰਟੀਆਂ ਨੇ ਉਹਨਾਂ ਤੇ ਐਲੀਗੇਸ਼ਨਸ ਲੱਗ ਰਹੀਆਂ, they are hand in glove. ਜੇ ਨਹੀਂ ਹੈਗੀਆਂ ਤਾਂ ਆਪਣਾ ਰੋਲ ਪ੍ਰੋਪਰ ਪਲੇ ਕਰਨ, ਤੇ ਅਸੀਂ ਕਿਸੇ ਸੈਂਟਰਲ ਏਜੰਸੀ ਤੋਂ ਸੱਚ ਲਾਈਕ ਸੀਬੀਆਈ, ਉਹ ਤੋਂ ਅਸੀਂ ਜਿਹੜੀ ਇਨਕੁਆਇਰੀ ਕਰਾਵਾਂਗੇ, ਕਿਉਂਕਿ ਕਰੋੜਾਂ ਦਾ ਘਪਲਾ ਆ, ਕੱਲਾ ਅਨੰਦਪੁਰ ਸਾਹਿਬ ਦਾ ਨਹੀਂ, ਇਦਾਂ ਦਾ ਹੀ ਘਪਲਾ ਅੰਮ੍ਰਿਤਸਰ ਹੈ। ਤੇ ਹੋ ਸਕਦਾ ਇਸ ਤੋਂ ਪਹਿਲਾਂ ਵੀ ਇਹੋ ਜਿਹਾ, ਕਿਉਂਕਿ ਐਸਐਚਓ ਸਾਹਿਬ ਨੇ ਵੀ ਕਿਹਾ ਕਿ ਇਹ ਹੈਬਿਚੁਅਲ ਜਿਹੜੇ ਨੇ ਕ੍ਰਿਮੀਨਲ ਨੇ, ਤੇ ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ ਜਿਹਦਾ ਦਾ ਉਹਨੂੰ ਜਵਾਬ ਨਹੀਂ ਆਇਆ। ਮੈਂ ਕਿਹਾ tell us only a single cogent step which you are taking, ਤੁਸੀਂ ਹੁਣ ਤੱਕ ਇੱਕ ਵੀ ਕਦਮ ਇਹੋ ਜਿਹਾ ਲਿਆ ਹੋਵੇ। ਤੇ ਉਹ ਹਲੇ ਤੱਕ ਪਰਿਵਾਰ ਨਾਲ ਤਾਂ ਮਿਲ ਨਹੀਂ ਰਹੇ। ਮੈਨੂੰ ਕਹਿੰਦੇ ਸੀ ਮੇਰੇ ਕੋਲ ਹੁਣੇ ਭੇਜ ਦਿਓ। ਪਰਿਵਾਰ ਨੇ ਉਸ ਤੋਂ ਬਾਅਦ ਕਿੰਨੀ ਵਾਰ ਕਾਲ ਕੀਤਾ, ਤੁਸੀਂ ਪਰਿਵਾਰ ਤੋਂ ਪੁੱਛ ਸਕਦੇ ਹੋ, ਪੰਦਰਾਂ ਤੋਂ ਵੀਹ ਵਾਰ ਇਹਨਾਂ ਨੇ ਕਾਲ ਕੀਤਾ।
ਪੰਦਰਾਂ ਵੀਹ ਵਾਰੀ, ਪੰਦਰਾਂ ਤੋਂ ਵੀਹ ਵਾਰੀ ਫੋਨ ਕੀਤੇ ਹੋਏ ਆ।
ਤੁਸੀਂ ਆਪ ਵੀ ਜਾ ਕੇ ਆਏ ਉਹਨਾਂ ਕੋਲ?
ਹਾਂਜੀ ਹਾਂਜੀ।
ਹਾਂਜੀ ਭੈਣ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਸੁਰਿੰਦਰ ਕੌਰ ਆ।
ਤੁਹਾਡੇ ਨਾਲ ਕਿੰਨੇ ਲੱਖ ਦੀ ਠੱਗੀ ਕੀਤੀ ਇਹਨਾਂ ਲੋਕਾਂ ਨੇ?
ਸਾਡੇ ਨਾਲ ਇਕੱਤੀ ਲੱਖ ਦੀ ਜੀ।
ਇਕੱਤੀ ਲੱਖ ਦੀ।
ਹਾਂਜੀ।
ਤੁਹਾਡੇ ਤੋਂ ਕੈਸ਼ ਲਿਆ ਇਹਨਾਂ ਨੇ?
ਹਾਂਜੀ, ਸਾਰਾ ਕੈਸ਼ ਲਿਆ ਸੀ। ਦੋ ਵਾਰ ਚੈੱਕ ਦਿੱਤਾ ਪਰ ਸਾਨੂੰ ਚੈੱਕ ਵਾਪਸ ਕਰ ਦਿੰਦੇ ਰਹੇ। ਕਹਿੰਦੇ ਸਾਨੂੰ ਬਸ ਕਹਿੰਦੇ ਸਾਡੇ ਕੋਲ ਨਾ ਇਹ ਕੈਸ਼ ਨਹੀਂ ਹੋ ਰਿਹਾ, ਤੁਸੀਂ ਨਾ ਸਾਡੇ ਕੋਲ ਟਾਈਮ ਨਹੀਂ ਹੈਗਾ, ਤੁਸੀਂ ਸਾਨੂੰ ਕੈਸ਼ ਕਰਾ ਕੇ ਪੈਸੇ ਘਰ ਦੇ ਲਏ।
ਕੀ ਬਹਾਨਾ ਮਾਰ ਕੇ ਲੈ ਰਹੇ ਨੇ ਤੁਹਾਡੇ ਤੋਂ ਪੈਸੇ? ਤੁਹਾਡੇ ਤੋਂ ਪੈਸੇ ਲਏ ਕਿਸ ਗੱਲ ਕਰਕੇ ਆ? ਕੀ ਕਿਹਾ ਵੀ?
ਸਾਡੇ ਕੋਲ ਇਸੇ ਕਰਕੇ ਕਿ ਤੁਹਾਨੂੰ ਮੇਰੇ ਬੁਟੀਕ ਤੇ ਆਏ ਇੱਕ ਸੂਟ ਸਵਾਉਣ ਵਾਸਤੇ, ਮੈਨੂੰ ਕਹਿੰਦੇ ਵੀ ਸੂਟ ਸਵਾਉਣਾ ਦੋ ਦਿਨ ਚ ਸਿਲ ਦੋ। ਮੈਂ ਕਿਹਾ ਸਿਲ ਦਾਂਗੇ। ਸੂਟ ਸਿਲਾਇਆ, ਕਹਿੰਦੇ ਫਿਟਿੰਗ ਠੀਕ ਆਏ, ਮੈਨੂੰ ਇਹ ਜਾਚ ਸਿਖਾ ਦਿਓ। ਮੈਂ ਕਿਹਾ ਸਿਖਾ ਦਾਂਗੇ। ਕਿੰਨੇ ਪੈਸੇ ਲੈਂਦੇ? ਮੈਂ ਕਿਹਾ ਮੈਂ ਕੋਈ ਪੈਸਾ ਨਹੀਂ ਲੈਂਦੀ ਸਿਲਾਈ ਸਿਖਾਉਣ ਦਾ, ਮੈਂ ਫ੍ਰੀ ਸਿਖਾਉਂਦੀ ਹਾਂ। ਅੱਛਾ ਜੀ, ਚਲੋ ਆਉਂਦੇ ਰਹੇ ਦੋ ਤਿੰਨ ਦਿਨ। ਫਿਰ ਕਹਿੰਦੇ ਮੈਂ ਬੁਟੀਕ ਖੋਲ੍ਹਣੀ ਬਾਹਰ ਤੇ ਤੁਸੀਂ ਮੇਰੇ ਨਾਲ, ਤੁਸੀਂ ਚੱਲ ਪਿਓ ਮੇਰੇ ਨਾਲ, ਅਸੀਂ ਉੱਥੇ ਬੁਟੀਕ ਖੋਲਾਂਗੇ, ਤੁਹਾਨੂੰ ਅਸੀਂ ਉੱਥੇ ਰੱਖਾਂਗੇ। ਮੈਂ ਕਿਹਾ ਠੀਕ। ਫਿਰ ਮੈਂ ਕਿਹਾ ਮੈਂ ਬੱਚੇ ਛੱਡ ਕੇ ਨਹੀਂ ਜਾ ਸਕਦੀ ਹੈਗੀ ਵੀ ਆਪਣੇ, ਮੇਰੇ ਬੱਚੇ ਛੋਟੇ ਨੇ। ਫਿਰ ਕਹਿੰਦੇ ਚਲੋ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਸਾਰੇ ਪਰਿਵਾਰ ਨੂੰ ਵੀਜ਼ਾ ਤੁਹਾਡਾ ਲਵਾ ਲੈਂਦੇ। ਮੈਂ ਕਿਹਾ ਇੰਨੇ ਪੈਸੇ ਸਾਡੇ ਕੋਲ ਨਹੀਂ ਹੈਗੇ। ਫਿਰ ਪਹਿਲਾਂ ਸਾਨੂੰ ਕਹਿੰਦੇ ਰਹੇ ਵੀ ਅਸੀਂ ਪੈਸੇ ਆਪਣੇ ਕੋਲੋਂ ਲਾ ਦਾਂਗੇ। ਫਿਰ ਸਾਨੂੰ ਇਹੀ ਕਿਹਾ ਗਿਆ ਵੀ ਤੁਹਾਨੂੰ ਤੁਸੀਂ ਸਾਨੂੰ ਥੋੜ੍ਹੇ ਪੈਸੇ ਦਿਓ, ਸਾਡਾ ਜਿਹੜਾ ਭਰਾ ਜਿਹੜਾ ਹੁਣ ਕੇ ਫੜਿਆ ਗਿਆ ਵਾ ਕਿ ਮਹਾਂਵੀਰ ਕਹਿੰਦਾ ਕਿ ਜੇ ਤੁਸੀਂ ਇਹਨਾਂ ਦੇ ਉੱਤੇ ਪੈਸੇ ਲਾ ਤੇ ਕੱਲ੍ਹ ਨੂੰ ਇਹ ਪਰਿਵਾਰ ਮੁੱਕਰ ਜੇ ਵੀ ਅਸੀਂ ਨਹੀਂ ਜਾਣਾ ਤੇ ਤੁਹਾਡੇ ਪੈਸੇ ਵੇਸਟ ਜਾਣਗੇ। ਇਸ ਕਰਕੇ ਅਸੀਂ ਥੋੜ੍ਹੇ ਪੈਸੇ ਦਿੱਤੇ ਪਹਿਲਾਂ ਉਹਨੂੰ ਪੰਜ ਲੱਖ। ਫਿਰ ਮਹੀਨੇ ਬਾਅਦ ਫਿਰ ਸਾਨੂੰ ਕਹਿਣ ਲੱਗੇ ਕਿ ਨਹੀਂ ਸਾਨੂੰ ਪੰਜ ਲੱਖ ਹੋਰ ਦਿਓ। ਫਿਰ ਅਸੀਂ ਹੋਰ ਹੋਰ ਦਿੱਤੇ। ਹੌਲੀ ਹੌਲੀ ਇਹਨਾਂ ਨੇ ਸਾਡਾ ਪਲਾਟ ਵਿਕਾਇਆ, ਠੀਕ ਹੈ ਨਾ ਜੀ। ਫਿਰ ਸਾਨੂੰ ਨਕਲੀ ਜਾਅਲੀ ਵੀਜ਼ੇ, ਸਾਨੂੰ ਮੇਰਾ ਤੇ ਮੇਰੇ ਦੋਨਾਂ ਬੇਟੀਆਂ ਦਾ ਵੀਜ਼ਾ ਦਿਖਾਇਆ ਕਰ ਸਕਦੇ ਕਿ ਇਹ ਮਹਾਂਵੀਰ ਅੱਜ ਕਹਿੰਦਾ ਹੈ ਕਿ ਮੈਂ ਇਹਨਾਂ ਵਿੱਚ ਹਾ- ਹਾਸਲ ਸ਼ਾਮਲ ਨਹੀਂ ਹਾਂ, ਪਰ ਇਹ ਹੈਗਾ ਹੰਡਰਡ ਪਰਸੈਂਟ।
ਠੀਕ ਹੈ ਨਾ? ਜਦੋਂ ਉਹ ਅਸੀਂ ਉਹਨਾਂ ਦੇ ਘਰ ਜਾਂਦੇ ਸੀ, ਵੀਜ਼ਾ ਆਇਆ, ਕੇਕ ਕੱਟਿਆ, ਇਹ ਮਹਾਂਵੀਰ ਹੀ ਲੈ ਕੇ ਆਇਆ ਸੀ। ਇਹ ਅੱਜ ਮੁੱਕਰ ਨਹੀਂ ਸਕਦਾ ਸਾਡੇ ਤੋਂ ਇਹ, ਠੀਕ ਹੈ ਨਾ?
ਤੁਹਾਡੀ ਬੁਟੀਕ ਅਨੰਦਪੁਰ ਸਾਹਿਬ ਕਿਹੜੀ ਜਗ੍ਹਾ ਹੈ?
ਮੇਰੇ ਅਟਾਰੀ ਮਹੱਲੇ, ਜਿੱਥੇ ਇਹ ਰਹਿੰਦੇ ਸੀ।
ਅੱਛਾ, ਤੇ ਉਸ ਤੋਂ ਬਾਅਦ police ਵਾਲਾ ਦਾ ਤੁਹਾਡੇ ਪ੍ਰਤੀ ਕੀ ਰੋਲ ਸੀ?
ਹਾਂਜੀ, ਬਿਲਕੁਲ ਘਟੀਆ ਇੱਕ।
ਅੱਛਾ।
ਹਾਂਜੀ, ਪਹਿਲੀ ਤਾਂ ਸਾਡੀ ਐਫ ਆਈ ਆਰ ਜਿਹੜੀ ਦਰਜ ਕੀਤੀ, ਸਾਨੂੰ ਮਹੀਨਾ ਇੱਕ ਪੂਰਾ ਚੱਕਰ ਲਵਾਇਆ ਇਹਨਾਂ ਨੇ ਉਦੋਂ ਪੂਰਾ ਅਗਸਤ ਮਹੀਨਾ। ਅਸੀਂ ਜੁਲਾਈ ਵਿੱਚ ਇਹ ਗਏ ਅਠਾਰਾਂ ਉੱਨੀ ਜੁਲਾਈ ਨੂੰ, ਅਸੀਂ ਅਠਾਰਾਂ ਅਠਾਈ ਕਿ ਉਨੱਤੀ ਜੁਲਾਈ ਨੂੰ ਆ ਕੇ ਇੱਥੇ ਇਹਨਾਂ ਨੂੰ ਮਿਲੇ ਇਹਨਾਂ ਨੂੰ। ਮੈਂ ਅੰਮ੍ਰਿਤਸਰ ਸੀ ਤੇ ਮੇਰੇ ਖਿਆਲ ਚ ਉਨੱਤੀ ਜ- ਅਗਸਤ ਦੀ ਸਾਡੀ ਐਫ ਆਈ ਆਰ ਦਰਜ ਜਿਹੜੀ ਹੋਈ ਨਾ, ਪੂਰੇ ਇੱਕ ਮਹੀਨੇ ਬਾਅਦ ਸਾਡੀ ਐਫ ਆਈ ਆਰ ਦਰਜ ਕੀਤੀ ਗਈ ਇਹਨਾਂ ਵੱਲੋਂ, police ਵੱਲੋਂ। ਹੁਣ ਅਸੀਂ ਚੌਂਕੀ ਵੀ ਜਾਂਦੇ ਰਹੇ ਹਾਂ, ਚੌਂਕੀ 'ਚ ਅਸੀਂ ਉਹਨੂੰ ਮਿਲ ਕੇ ਵੀ ਆਏ ਹਾਂ, ਠੀਕ ਹੈ ਨਾ? ਅਸੀਂ ਉਹਦੇ ਨਾਲ ਬੜਾ ਕੋਆਪਰੇਟ ਕੀਤਾ, ਉਹਨੇ ਨਹੀਂ ਸਾਡੇ ਨਾਲ ਕੋਈ ਵੀ ਕੀਤਾ, ਠੀਕ ਹੈ ਨਾ? police ਨੇ ਕੋਈ ਇਨਕੁਆਇਰੀ ਨਹੀਂ ਉਹਨਾਂ ਤੋਂ ਕੀਤੀ, ਅੱਜ ਤੱਕ ਨਹੀਂ ਕੀਤੀ ਹੈਗੀ, ਠੀਕ ਹੈ ਨਾ?
ਨਹੀਂ, ਐਸ ਐਚ ਓ?
ਅਸੀਂ ਐਤਵਾਰ ਸ਼ਾਮ ਨੂੰ ਗਏ ਸੀ ਐਸ ਐਚ ਓ ਕੋ ਤੇ ਉੱਥੇ ਕਹਿੰਦੇ ਵੀ ਹੈ ਨਹੀਂ, ਛੇ ਕੁ ਵਜੇ ਗਏ ਸੀ, ਕਹਿੰਦੇ ਹੈ ਨਹੀਂ ਇੱਥੇ, ਕਿਤੇ ਗਏ ਨੇ। ਉਹ ਤੁਹਾਨੂੰ ਨੰਬਰ ਮਿਲਿਆ, ਕਹਿੰਦੇ ਤੁਸੀਂ ਫੋਨ ਕਰਕੇ ਵੇਖ ਲਓ। ਅਸੀਂ ਉਸ ਟਾਈਮ ਉੱਥੇ ਹੀ ਖੜੇ ਨੇ, ਫੋਨ ਲਾਇਆ, ਉਹਨੇ ਚੱਕਿਆ ਨਹੀਂ, ਕੱਟ ਦਿੱਤਾ ਅੱਗੋਂ ਫੋਨ, ਠੀਕ ਹੈ। ਅਸੀਂ ਸਵੇਰੇ ਦਸ ਵਜੇ ਇਹਨਾਂ ਨੇ, ਮੇਰੇ ਹਸਬੈਂਡ ਨੇ ਫੋਨ ਲਾਇਆ ਤੇ ਕਹਿੰਦੇ ਕਿ ਮੈਂ ਰੋਪੜ ਆ। ਉਹ ਤੋਂ ਬਾਅਦ ਵੀਰ ਜੀ ਦਾ ਮੈਨੂੰ ਫੋਨ ਆ ਗਿਆ ਸਾਢੇ ਕੁ ਗਿਆਰਾਂ, ਗਿਆਰਾਂ ਸਾਢੇ ਗਿਆਰਾਂ ਵਜੇ। ਇਹਨਾਂ ਨੇ ਮੇਰੇ ਕੋਲ ਨੰਬਰ ਲਿਆ, ਇਹਨਾਂ ਨੇ ਗੱਲ ਕੀਤੀ, ਇਹਨਾਂ ਨੂੰ ਕਿਹਾ ਕਿ ਮੈਂ ਇੱਥੇ ਅਨੰਦਪੁਰ 'ਚ ਹੀ ਆ, ਸਾਨੂੰ ਦਸ ਵਜੇ ਕਿਹਾ।
ਮੇਰੇ ਸਾਹਮਣੇ ਉਹ ਸਾਫ਼ ਮੁਕਰ ਗਏ। ਇਹਨਾਂ ਨੂੰ ਕਹਿ ਰਹੇ ਮੈਂ ਚੰਡੀਗੜ੍ਹ ਆ।
ਹਾਂ,
ਮੇਰੇ ਕੋਲ ਸਾਰੇ ਆਡੀਓ ਰਿਕਾਰਡ ਮੈਂ ਕੈਮਰੇ ਤੇ ਰਿਕਾਰਡ ਕੀਤਾ ਤੇ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਕਹਿੰਦੇ ਤੁਸੀਂ ਮੈਨੂੰ ਆਪਣਾ ਪੇਟੀਐਮ ਨੰਬਰ ਦਿਓ, ਜਿਹੜੇ ਤੇਲ ਦਾ ਖਰਚਾ ਹੋ ਗਿਆ।
ਇਹਨਾਂ ਵੀਰ ਜੀ ਮੈਨੂੰ ਮੈਨੂੰ
ਮੈਂ ਕਿਹਾ ਜੀ ਦੇਖੋ, ਮੇਰੇ ਲਈ ਤਾਂ ਦਸਵੰਧ ਦਾ ਕੇਸ ਆ, ਮੈਂ police ਦੀ ਹੈਲਮ ਤੇ ਵੀ ਖੜਿਆ ਵੀ ਇਨਸਾਨੀਅਤ ਨਾਤੇ ਆਪਾਂ ਇਸ ਕੇਸ ਦੇ ਵਿੱਚ ਕੁਝ ਕਰੀਏ, ਤੁਸੀਂ ਪਰਿਵਾਰ ਦੀ ਬਾਂਹ ਫੜੋ। ਤੁਹਾਡਾ ਉਸ ਦੇ ਬਾਵਜੂਦ ਉਹਨਾਂ ਉਸ ਤੋਂ ਬਾਅਦ ਸਾਰੀ ਗੱਲ ਕਰਨ ਤੋਂ ਬਾਵਜੂਦ ਹੈ ਨਾ, ਜਿਹਦੇ ਵਿੱਚ ਮੈਂ ਉਹਨਾਂ ਨੂੰ ਫਿਰ ਇਹ ਵੀ ਦੱਸਿਆ ਕਿ ਕੱਲ ਨੂੰ ਇਹ ਨਾ ਹੋਵੇ ਵੀ ਸਾਨੂੰ ਕੋਰਟ 'ਚੋਂ ਐਕਸ਼ਨ ਲੈਣਾ ਪਵੇ। ਫਿਰ ਉਹਨਾਂ ਨੇ ਗੱਲ ਸੁਣੀ, ਉਹਦੇ ਬਾਵਜੂਦ ਹੁਣ ਇਹਨਾਂ ਦਾ ਫੋਨ ਹੀ ਨਹੀਂ ਚੱਕ ਰਹੇ।
ਸਰ ਅਸੀਂ ਐਸ ਐਚ ਨੂੰ ਇਸ ਕਰਕੇ ਮਿਲਣਾ ਚਾਹੁੰਦੇ ਹਾਂ ਕਿ ਮੈਂ ਉਹਨੂੰ ਸ਼ਨੀਵਾਰ ਰਿਕੁਐਸਟ ਕੀਤਾ ਸੀ, ਪੁੱਤ ਵੀ ਤੇਰੇ ਵਕੀਲ ਹਾਇਰ ਕਿੰਨੇ ਕੀਤੇ, ਜਿਹੜੇ ਪੰਜ ਵਕੀਲ ਅੰਮ੍ਰਿਤਸਰ ਸੀ? ਕਹਿੰਦਾ ਮੇਰੀ ਮੰਗੇਤਰ ਨੇ, ਠੀਕ ਹੈ ਨਾ?
ਅੱਛਾ।
ਮੈਂ ਕਿਹਾ ਸਾਨੂੰ ਉਹਦਾ ਨੰਬਰ ਦੇ ਦਿਓ। ਮੇਰਾ ਨੰਬਰ ਹੈ ਨਹੀਂ ਕਹਿੰਦਾ ਉਹਦੇ ਕੋਲ, ਮੇਰੇ ਕੋਲ ਨੰਬਰ ਹੈ ਨਹੀਂ ਉਹਦਾ। ਦੂਜਾ ਮੈਂ ਕਿਹਾ ਇਹਦਾ ਇਹਨਾਂ ਦਾ ਇੱਕ ਚਾਚਾ ਜੀ ਆ, ਠੀਕ ਆ, ਉੱਥੇ ਰਸੂਲ ਇਹਨਾਂ ਦੇ ਮਹਾਂਵੀਰ ਦਾ।
ਕਿਹਦਾ?
ਮੈਂ ਤੁਸੀਂ ਉਹਨੂੰ ਮਿਲਦੇ? ਕਹਿੰਦੇ ਹਾਂ ਮਿਲਦੇ। ਇਹਨੇ ਖੁਦ ਮੰਨਿਆ ਮੇਰੇ ਕੋਲ ਕਿ ਚੌਂਕੀ ਵਿੱਚ ਮੈਂ ਮਿਲਦਾ, ਜਦ ਕਿ ਅਸੀਂ ਰਸੂਲਪੁਰ ਉਹਦੇ ਚਾਚੇ ਦੇ ਘਰ ਗਏ ਹਾਂ, ਉਹ ਕਹਿੰਦਾ ਵੀ ਇਹ ਸਾਨੂੰ ਠੱਗ ਕੇ ਖਾ ਗਏ ਖੁਦ ਨੂੰ, ਸਾਡਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਜਦ ਕਿ ਸਿਮਰਨ ਸਿੰਘ ਦੀ ਜਿਹੜੀ ਵੱਡੇ ਪਹਿਲੇ ਵਿਆਹ ਚੋਂ ਬੇਟੀ ਆ, ਉਹ ਅੱਜ ਵੀ ਇਹਨੇ ਖੁਦ ਮੰਨਿਆ ਵੀ ਮੇਰੇ ਚਾਚੇ ਕੋਲ ਹੀ ਹੈ, ਉਹ ਕਿਸ ਬੇਸ ਤੇ ਰਹਿਣ ਡਈ ਉੱਥੇ ਬੇਟੀ।
ਤੁਹਾਨੂੰ police ਵਾਲਿਆਂ ਨੇ ਕਿਹਾ ਵੀ ਆਪਣੀ ਗੱਡੀ ਨਾਲ ਲੈ ਕੇ ਜਾਓ?
ਨਾ, ਗੱਡੀ ਸਵੇਰੇ ਮੈਨੂੰ ਫੋਨ ਆਇਆ ਨੂੰ ਵੀ ਤੁਹਾਨੂੰ ਗੱਡੀ ਨਾਲ ਭੇਜਣੀ ਹੈ।
ਅੱਛਾ।
ਤੇ ਫਿਰ ਜਦੋਂ ਮਹਾਂਵੀਰ ਨੂੰ ਲੈ ਕੇ ਆਏ, ਸਾਨੂੰ ਪਤਾ ਲੱਗ ਗਿਆ ਇੱਥੇ ਲੈ ਕੇ ਆਏ ਨੇ।
ਹਾਂਜੀ।
ਤੇ ਸਾਡੇ ਮੇਰੇ ਕੋਲ ਤਾਂ ਮੈਡਮ ਆਈ ਸੀ ਜਦੋਂ, ਇਹ ਦੋਨੋਂ ਸਾਰੇ ਪਰਿਵਾਰ ਇਕੱਠਾ ਹੀ ਹੁੰਦਾ ਸੀ।
ਅੱਛਾ।
ਅਸੀਂ ਗੁਰਦੁਆਰਾ ਸੀਸ ਸਿੰਘ ਬੈਠੇ ਹੁੰਦੇ ਸੀ, ਇਹਨਾਂ ਨੇ ਰੋਜ਼ ਦਰਸ਼ਨ ਮੇਲੇ ਕਰਨ ਦੇ ਬਹਾਨੇ ਆਉਣਾ। ਇਸ ਤਰ੍ਹਾਂ ਸਾਰੇ ਸ਼ਹਿਰ ਨਾਲ ਇਹਨਾਂ ਨੇ ਪਿਆਰ ਪਾਇਆ।
ਤੁਹਾਡੇ ਨਾਲ ਕਿੰਨੇ ਲੱਖ ਦੀ ਠੱਗੀ ਹੋਈ?
ਸਾਡੇ ਦੇ ਬੇਟੇ ਚਾਰ ਲੱਖ ਸਤਾਰਾਂ ਹਜ਼ਾਰ ਦੀ।
ਠੀਕ।